ਅਸਮਾਨ ਕੂੰਜਾਂ ਨੇ ਮੱਲ ਰੱਖਿਆ ਸੀ, ਜਿਵੇਂ ਕਹਿ ਰਹੀਆਂ ਹੋਣ ਕਿ ਸਾਰੇ ਅਸਮਾਨ ਤੇ ਸਾਡਾ ਹੀ ਹੱਕ ਆ। ਗੁਰਤੇਜ ਇਹਨਾਂ ਕੂੰਜਾਂ ਵੱਲ ਵੇਖ ਆਪਣੇ ਸੁਪਨੇ ਸਜਾ ਰਿਹਾ ਸੀ ਕਿ ਜਿਵੇਂ ਆਹ ਕੂੰਜਾਂ ਉੱਡ ਰਹੀਆਂ ਇਕਸਾਰ, ਜਿਵੇਂ ਜਹਾਜ਼ ਅਸਮਾਨੀ ਉਡਾਰੀ ਭਰ ਰਿਹਾ, ਉਵੇਂ ਮੈਂ ਵੀ ਇਹ ਨਜ਼ਾਰਾ ਵੇਖਣਾ। ਜਿਹੜੇ ਭੋਲੇ ਤੇ ਕਰਨੈਲੀ ਵਰਗੇ ਮੈਨੂੰ ਝੇਡਾਂ ਜਿਹੀਆਂ ਕਰਦੇ ਆ ਨਾ, ਉਹਨਾਂ ਨੂੰ ਦੱਸੂੰ ਵੀ ਕਾਕਾ ਕਿਵੇਂ ਜਾਈਦਾ ਜਹਾਜ਼ੇ ਉੱਡ ਪਰਦੇਸ। ਫਿਰ ਜਦੋਂ ਮੇਰਾ ਵੀਜ਼ਾ ਆਊ, ਉਦੋਂ ਕਹੂੰ ਸਾਲਿਆਂ ਨੂੰ ਵੀ ਦੇਖੋ, ਪੰਛੀ ਉੱਡ ਚੱਲੇ ਪਰਦੇਸ। ਗੁਰਤੇਜ ਹਰ ਰੋਜ਼ ਆਪਣੀ ਬੇਬੇ ਨੂੰ ਕਹਿੰਦਾ ਕਿ ਮੈਨੂੰ ਕੈਨੇਡਾ ਭੇਜ ਦੇ, ਪਰ ਮਾਂ ਕਿੱਥੋਂ ਭੇਜ ਦਿੰਦੀ? 4-5 ਕਿੱਲੇ ਸੀ ਵਾਹੀ ਕਰਨ ਨੂੰ। ਬਾਕੀ ਗੁਰਤੇਜ ਨੇ 12 ਕਲਾਸਾਂ ਪੜ੍ਹੀਆਂ ਸੀ। ਪੜ੍ਹਨ ਵਿੱਚ ਵੀ ਬਹੁਤਾ ਹੁਸ਼ਿਆਰ ਨਹੀਂ ਸੀ ਜਿਹੜਾ ਆਈਲੈਟਸ ਕਰ ਲੈਂਦਾ। ਮਾਂ ਨੂੰ ਆਪਣੇ ਪੁੱਤ ਤੇ ਤਰਸ ਜਿਹਾ ਆ ਜਾਂਦਾ। ਉਹ ਆਪਣੇ ਘਰ ਵਾਲੇ ਨੂੰ ਕਹਿੰਦੀ, ਵੇਖੋ ਜੀ, ਤਿੰਨ ਧੀਆਂ ਮਗਰੋਂ 100 ਸੁੱਖਾਂ ਦਾ ਇੱਕ ਪੁੱਤ ਹੋਇਆ, ਉਹਦੀ ਕਰ ਦੋ ਰੀਝ ਪੂਰੀ। ਮੇਰਾ ਤਾਂ ਨਿਆਣੇ ਨੂੰ ਵੇਖ ਢਿੱਡ ਜਿਹਾ ਮੱਚਦਾ ਜਦੋਂ ਵਿਰ-ਵਿਰ ਜਿਹੀ ਕਰਦਾ ਮੇਰੇ ਅੱਗੇ। ਮਾਂ ਬਿਸ਼ਨੀ ਦੀਆਂ ਗੱਲਾਂ ਨੇ ਸਰਦਾਰ ਹਰਦਿਆਲ ਸਿੰਘ ਨੂੰ ਸੋਚਣ ਵਾਸਤੇ ਮਜਬੂਰ ਕਰ ਦਿੱਤਾ ਤੇ ਉਹਨੇ ਆਪਣੇ ਰਿਸ਼ਤੇਦਾਰਾਂ ਨੂੰ ਕਿਹਾ, ਕੋਈ ਆਈਲੈਟਸ ਵਾਲੀ ਕੁੜੀ ਲੱਭ ਕੇ ਦਿਓ ਜਿਹੜੀ ਮੇਰੇ ਪੁੱਤ ਦਾ ਬਾਹਰ ਜਾਣ ਦਾ ਸੁਪਨਾ ਪੂਰਾ ਕਰ ਦੇਵੇ। ਪੈਸੇ ਸਾਰੇ ਮੈਂ ਹੀ ਲਾਉਂਗਾ, ਕੋਈ ਵਿਆਹ ਦਾ ਖਰਚ ਖਰਚੇਵਾਂ ਨਹੀਂ ਹੋਣ ਦਿੰਦਾ ਮੈਂ। ਤਾਂ ਰਿਸ਼ਤੇਦਾਰਾਂ ਵਿੱਚੋਂ ਹੀ ਕਿਸੇ ਨੇ 7 ਬੈਂਡ ਵਾਲੀ ਕੁੜੀ ਦਾ ਰਿਸ਼ਤਾ ਕਰਵਾ ਦਿੱਤਾ। ਗੁਰਤੇਜ ਨੂੰ ਲੱਗ ਰਿਹਾ ਸੀ ਕਿ ਉਹ ਕੈਨੇਡਾ ਹੀ ਪਹੁੰਚ ਗਿਆ। ਵਿਆਹ ਦੀਆਂ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਸੀ। ਸਰਦਾਰ ਹਰਦਿਆਲ ਸਿੰਘ ਆਪਣੇ ਪੁੱਤ ਦੇ ਵਿਆਹ ਵਿੱਚ ਪੂਰਾ ਖੁਸ਼ ਸੀ। ਮਾਂ ਵੀ ਆਪਣੇ ਪੁੱਤ ਦਾ ਮੱਥਾ ਵਾਰ-ਵਾਰ ਚੁੰਮ ਰਹੀ ਸੀ ਕਿ ਇਹਦੀਆਂ ਸਦਰਾਂ ਨੂੰ ਫੁੱਲ ਪੈਣ। ਬੜੇ ਢੋਲ ਧਮੱਕਿਆਂ ਨਾਲ ਵਿਆਹ ਹੋਇਆ। ਹਰਦਿਆਲ ਨੇ ਪੁੱਤ ਦੇ ਵਿਆਹ ਵਿੱਚ ਕੋਈ ਕਸਰ ਨਾ ਛੱਡੀ। ਵਿਆਹ ਹੋ ਚੁੱਕਿਆ ਸੀ। ਨਵਨੀਤ ਦੀ ਫਾਈਲ ਲਗਾ ਦਿੱਤੀ ਸੀ। 4 ਕਿੱਲਿਆਂ ਵਿੱਚੋਂ 1 ਕਿੱਲਾ ਵੇਚ ਦਿੱਤਾ ਤੇ ਕੈਨੇਡਾ ਵਿੱਚ ਜਿਹੜੇ ਕਾਲਜ ਵਿੱਚ ਨਵਨੀਤ ਨੂੰ ਦਾਖਲਾ ਮਿਲਿਆ, ਬਣਦੀ ਫੀਸ ਭਰੀ। ਵੀਜ਼ਾ ਆਇਆ। ਹਰਦਿਆਲ ਸਿੰਘ ਨੂੰ ਦੁੱਖ ਤਾਂ ਹੋਇਆ, ਪਰ ਬਿਸ਼ਨੀ ਫਿਰ ਆਪਣੇ ਪੁੱਤ ਦੇ ਅਰਮਾਨ ਦੱਸਦੀ ਤਾਂ ਉਹ ਚੁੱਪ ਕਰ ਜਾਂਦਾ। ਨਵਨੀਤ ਬਾਹਰ ਚਲੀ ਗਈ। ਸਾਰਿਆਂ ਨੇ ਸ਼ੁਕਰ ਮਨਾਇਆ, ਪਰ ਸਭ ਤੋਂ ਵੱਧ ਮਾਂ ਖੁਸ਼ ਸੀ ਕਿ ਚੱਲ ਨੂੰਹ ਨਾਲ ਮੇਰਾ ਪੁੱਤ ਵੀ ਕੈਨੇਡਾ ਜਾ ਵੜੂ 2-4 ਮਹੀਨਿਆਂ ਪਿੱਛੋਂ।
ਵੇਚੀ ਜ਼ਮੀਨ ਦਾ ਕਦੇ-ਕਦੇ ਹਰਦਿਆਲ ਨੂੰ ਦੁੱਖ ਹੁੰਦਾ, ਪਰ ਗੁਰਤੇਜ ਬਾਪੂ ਨੂੰ ਕਹਿੰਦਾ, ਬਾਪੂ, ਇੱਕ ਕਿੱਲਾ ਤਾਂ ਉਹ ਜਿਹੜਾ ਤੂੰ ਗਹਿਣੇ ਕੀਤਾ ਤੇ ਇੱਕ ਜਿਹੜਾ ਤੂੰ ਵੇਚਿਆ। ਵੇਖੀ ਚੱਲ, ਜਦੋਂ ਜੱਟ ਬਾਹਰ ਗਿਆ ਤਾਂ ਸਭ ਛੁਡਵਾ ਦਿਓ। ਨਾਲੇ ਹੁਣ ਘੱਟ ਜ਼ਮੀਨ ਆ, ਫਿਰ ਵੇਖੀਂ ਤੈਥੋਂ ਤਾਂ ਜ਼ਮੀਨ ਦੇ ਠੇਕਿਆਂ ਦੇ ਪੈਸੇ ਗਿਣਦੇ ਥੁੱਕ ਮੁੱਕ ਜਾਣਾ, ਇੰਨੇ ਪੈਸੇ ਆਇਆ ਕਰਨਗੇ। ਆ ਵੇਖ, ਆ ਗਿਆ ਨਵਨੀਤ ਦਾ ਫੋਨ। ਹਾਂਜੀ ਨਵਨੀਤ ਜੀ, ਫਿਰ ਕਦੋਂ ਇਹ ਪੰਛੀ ਤੁਹਾਡੇ ਵੱਲ ਉਡਾਰੀ ਭਰੇ? ਨਵਨੀਤ ਬੋਲਦੀ ਹੈ, ਬਸ ਹੁਣ ਤਾਂ ਥੋੜ੍ਹੀ ਜਿਹੀ ਵੇਟ ਕਰੋ, ਫਿਰ ਤਾਂ ਇਕੱਠੇ ਹੀ ਰਹਿਣਾ। ਤੁਹਾਡੇ ਕਾਗਜ਼ ਪੂਰੇ ਕਰ ਰਹੀ ਹਾਂ। ਗੁਰਤੇਜ ਖੁਸ਼ ਹੋ ਜਾਂਦਾ ਤੇ ਨਵਨੀਤ ਨੂੰ ਪੁੱਛਦਾ ਹੈ, ਹੋਰ ਕਿਸੇ ਚੀਜ਼ ਦੀ ਲੋੜ ਆ ਤਾਂ ਦੱਸ। ਨਵਨੀਤ ਬੋਲਦੀ ਹੈ, ਉਹ ਤਾਂ ਤੁਹਾਡੇ ਕਾਗਜ਼ਾਂ ਦੀ ਫੀਸ ਲੱਗੂ, ਨਾਲੇ ਮੇਰੀ ਅਗਲੀ ਫੀਸ ਵੀ ਆ ਜਾਣੀ ਆ। ਗੁਰਤੇਜ ਬੋਲਦਾ ਹੈ, ਕਿੰਨੇ ਭੇਜਾਂ ਫਿਰ ਪੈਸੇ? ਤਾਂ ਨਵਨੀਤ ਕਹਿੰਦੀ ਹੈ, ਕਹਿਣ ਨੂੰ ਦਿਲ ਤਾਂ ਨਹੀਂ ਕਰਦਾ, ਪਰ 3 ਲੱਖ ਨਾਲ ਸਰਜੂ। ਗੁਰਤੇਜ ਸੋਚਦਾ ਕਿ ਹਜੇ ਸਰਜੂ ਹੀ ਕਹਿੰਦੀ ਹੈ। ਅੱਛਾ ਨਵਨੀਤ, ਕੋਈ ਨਾ, ਮੈਂ ਭੇਜ ਦਿੰਦਾ ਪੈਸੇ। ਗੁਰਤੇਜ ਨੇ ਆਪਣੇ ਪਾਪਾ ਕੋਲ ਗੱਲ ਕੀਤੀ ਤੇ ਬਿਸ਼ਨੀ ਨੇ ਆਪਣੇ ਭਰਾ ਕੋਲੋਂ 3 ਲੱਖ ਉਧਾਰਾ ਮੰਗਿਆ ਤੇ ਨਵਨੀਤ ਨੂੰ ਪੈਸੇ ਪਾ ਦਿੱਤੇ। 6 ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ ਸੀ, ਪਰ ਹਜੇ ਤੱਕ ਨਵਨੀਤ ਵੱਲੋਂ ਕੋਈ ਉੱਤਰ ਨਾ ਆਇਆ ਤੇ ਨਾ ਹੀ ਕੋਈ ਫੋਨ ਆਇਆ। ਗੁਰਤੇਜ ਦਾ ਦਿਲ ਬਹਿ ਬਹਿ ਜਾਂਦਾ। ਹਰਦਿਆਲ ਦਾ ਵੀ ਦਿਲ ਡਰ ਗਿਆ ਸੀ। ਨਿੱਤ ਦੀਆਂ ਹੁੰਦੀਆਂ ਠੱਗੀਆਂ ਤੋਂ ਉਹ ਚੰਗੀ ਤਰ੍ਹਾਂ ਜਾਣੂ ਸੀ, ਪਰ ਬਿਸ਼ਨੀ ਜੋ ਆਪ ਵੀ ਟੁੱਟ ਗਈ ਸੀ, ਫਿਰ ਵੀ ਉੱਪਰੋਂ ਉੱਪਰੋਂ ਦੋਹਾਂ ਨੂੰ ਦਿਲਾਸਾ ਦਿੰਦੀ ਕਿ ਕੋਈ ਨਹੀਂ, ਬਾਹਰ ਤਾਂ ਜਾਊਗਾ ਮੇਰਾ ਪੁੱਤ, ਮੇਰੀ ਨੂੰਹ ਬਹੁਤ ਚੰਗੀ ਆ, ਉਹ ਧੋਖਾ ਨਹੀਂ ਕਰਦੀ। ਪਰ ਧੋਖਾ ਤਾਂ ਹੋ ਚੁੱਕਿਆ ਸੀ। ਨਵਨੀਤ ਨੇ ਆਪਣੇ ਕਿਸੇ ਰਿਲੇਟਿਵ ਨੂੰ ਸੱਦ ਲਿਆ ਸੀ। ਜਦੋਂ ਗੁਰਤੇਜ ਨੂੰ ਪਤਾ ਲੱਗਿਆ ਕਿ ਐਡਾ ਧੋਖਾ ਹੋਇਆ, ਉਹਨੇ ਰੱਸਾ ਚੁੱਕਿਆ ਕਿ ਖੇਤ ਜਾ ਕੇ ਫਾਹਾ ਹੀ ਲੈ ਲਵਾਂ। ਸਰਦਾਰ ਹਰਦਿਆਲ ਸਿੰਘ ਨੂੰ ਵੀ ਦਿਲ ਦਾ ਦੌਰਾ ਪੈ ਗਿਆ। ਗੁਰਤੇਜ ਜਦੋਂ ਖੇਤ ਬਣੇ ਕੋਠੇ ਵਿੱਚ ਰੱਸਾ ਲਮਕਾਉਣ ਲੱਗਿਆ, ਗੁੜਖਾਣਿਆਂ ਦੇ ਜੱਗੇ ਨੇ ਆਵਾਜ਼ ਮਾਰੀ, ਉਹ ਗੁਰਤੇਜ, ਤੇਰੇ ਬਾਪੂ ਨੂੰ ਪਤਾ ਨਹੀਂ ਕੀ ਹੋ ਗਿਆ। ਗੁਰਤੇਜ ਨੇ ਥਾਈਂ ਰੱਸਾ ਛੱਡਿਆ ਤੇ ਘਰ ਵੱਲ ਨੂੰ ਭੱਜ ਲਿਆ। ਹਸਪਤਾਲ ਚੋਂ ਹਰਦਿਆਲ ਨੂੰ ਛੁੱਟੀ ਮਿਲੀ। ਡਾਕਟਰ ਨੇ ਦੱਸਿਆ ਕਿ ਕੋਈ ਚਿੰਤਾ ਵਾਲੀ ਗੱਲ ਨਹੀਂ ਕਰਨੀ ਇਹਨਾਂ ਕੋਲ। ਗੁਰਤੇਜ ਆਪਣੀ ਮਾਂ ਵੱਲ ਕਦੇ ਆਪਣੇ ਪਿਓ ਵੱਲ ਵੇਖ ਰਿਹਾ ਸੀ। ਇੱਕ ਲੰਬਾ ਸਾਰਾ ਹੌਂਕਾ ਲੈ ਕੇ ਗੁਰਤੇਜ ਹੱਸਿਆ ਤੇ ਬਾਪੂ ਨੂੰ ਕਿਹਾ, ਬਾਪੂ, ਜੇ ਤੁਸੀਂ ਦੋਹੇ ਮੇਰੇ ਨਾਲ ਆ ਤਾਂ ਉਹਦੇ ਵਰਗੀ ਹੋਰ ਕਿਹੜੀ ਖੁਸ਼ੀ ਆ? ਤੁਸੀਂ ਖੁਸ਼ ਰਹੋ। ਨਾਲੇ ਹੁਣ ਕੋਈ ਵੀ ਬਾਹਰ ਜਾਣ ਦੀ ਗੱਲ ਨਹੀਂ ਕਰੂਗਾ, ਤੁਹਾਨੂੰ ਮੇਰੀ ਸਹੁੰ ਲੱਗੇ।
ਗੁਰਤੇਜ ਨੇ ਨਵਨੀਤ ਦਾ ਸਾਰਾ ਕੁਝ ਚੁੱਲ੍ਹੇ ਵਿੱਚ ਮਚਾ ਦਿੱਤਾ। ਉਹਦੀ ਇੱਕ ਵੀ ਨਿਸ਼ਾਨੀ ਨਹੀਂ ਰੱਖੀ। ਫਿਰ ਹਿੰਮਤ ਕਰਕੇ ਉਸਨੇ ਖੇਤੀ ਕਰਨੀ ਸ਼ੁਰੂ ਕੀਤੀ। ਠੇਕੇ ਉੱਤੇ ਇਕੱਲੇ ਨੇ 40 ਕਿੱਲੇ ਲੈ ਲਏ, ਨਾਲ ਇੱਕ ਸੀਰੀ ਪਾਲੀ ਰੱਖ ਲਿਆ। ਹਰਦਿਆਲ ਨੇ ਕਿਹਾ ਕਿ ਇੰਨਾ ਤੇਰੇ ਤੋਂ ਕੰਮ ਨਹੀਂ ਹੋਣਾ, ਪਰ ਗੁਰਤੇਜ ਨੇ ਹੱਸਦੇ ਹੋਏ ਕਿਹਾ ਕਿ ਬਾਪੂ, ਜਦੋਂ ਮੈਂ ਕਿੱਲਾ ਵੇਚ ਸਕਦਾ ਤਾਂ ਮੈਂ ਬਣਾ ਨਹੀਂ ਸਕਦਾ। ਦਿਨ ਰਾਤ ਮਿੱਟੀ ਨਾਲ ਮਿੱਟੀ ਹੁੰਦਾ ਰਹਿੰਦਾ ਗੁਰਤੇਜ। ਹਰਦਿਆਲ ਵੀ ਹੁਣ ਕਾਫੀ ਠੀਕ ਸੀ। ਖੇਤ ਜਾ ਕੇ ਉਹ ਆਪਣੇ ਮੁੰਡੇ ਨੂੰ ਖੇਤੀ ਦੇ ਚੰਗੇ ਨੁਕਤੇ ਦੱਸਦਾ। ਫਿਰ ਮਿਹਨਤਾਂ ਰੰਗ ਤਾਂ ਜ਼ਰੂਰ ਲਿਆਉਂਦੀਆਂ। ਫਸਲ ਬਹੁਤ ਚੰਗੀ ਹੋਈ। ਹੋਈ ਕਮਾਈ ਚੋਂ ਉਸਨੇ ਕਿੱਲਾ ਬੈ ਲੈ ਲਿਆ। ਅਗਲੇ ਸਾਲ 2 ਕਿੱਲੇ, ਠੇਕੇ ਤੇ ਪੈਲੀ ਹੋਰ ਵਧਾ ਲਈ। ਪੂਰੇ 5 ਸਾਲਾਂ ਵਿੱਚ ਹੁਣ ਉਹਦੇ ਕੋਲ 3 ਕਿੱਲੇ ਜੱਦੀ ਤੇ 10 ਕਿੱਲੇ ਬੈ ਲੈ ਲਏ ਸੀ। ਸਾਰਾ ਹੀ ਪਰਿਵਾਰ ਬੜਾ ਖੁਸ਼ ਸੀ। ਨਵੀਂ ਕੋਠੀ ਬਣਾਉਣੀ ਸ਼ੁਰੂ ਕਰ ਦਿੱਤੀ ਸੀ। ਹਰਦਿਆਲ ਸਿੰਘ ਇੱਕ ਦਿਨ ਆਪਣੇ ਪੁੱਤ ਨੂੰ ਕਹਿਣ ਲੱਗਿਆ, ਪੁੱਤ, ਮੈਂ ਤੇਰੇ ਬਾਹਰ ਜਾਣ ਦਾ ਸੁਪਨਾ ਪੂਰਾ ਨਹੀਂ ਕਰ ਸਕਿਆ। ਗੁਰਤੇਜ ਬੋਲਿਆ, ਬਾਪੂ ਫਿਕਰ ਨਾ ਕਰ, ਕੋਈ ਨਾ, ਮੇਰੇ ਇਸ ਸੁਪਨੇ ਨੇ ਹੀ ਤਾਂ ਮੇਰੀਆਂ ਅੱਖਾਂ ਖੋਲ੍ਹੀਆਂ। ਦਿਨ ਲੰਘਦੇ ਗਏ। ਗੁਰਤੇਜ ਨੂੰ ਬਹੁਤ ਰਿਸ਼ਤੇ ਆਉਂਦੇ, ਪਰ ਗੁਰਤੇਜ ਵਿਆਹ ਨਹੀਂ ਸੀ ਕਰਵਾਉਣਾ ਚਾਹੁੰਦਾ। ਬਹੁਤ ਪੈਸਾ ਕਮਾ ਲਿਆ। ਸਾਰੇ ਹੀ ਕਹਿੰਦੇ ਕਿ ਬਸ ਕਰ, ਪਰ ਗੁਰਤੇਜ ਨਵੀਂ ਤੋਂ ਨਵੀਂ ਖੇਤੀ ਕਰਦਾ, ਜਿਸ ਨਾਲ ਵੱਧ ਮੁਨਾਫਾ ਹੁੰਦਾ। ਇੱਕ ਦਿਨ ਸਾਰੇ ਜਾਣੇ ਬੈਠੇ ਟੀਵੀ ਵੇਖ ਰਹੇ ਸੀ। ਖਬਰਾਂ ਵਿੱਚ ਦਿਖਾਇਆ ਕਿ ਇੱਕ ਲੜਕੀ ਨੇ ਕੈਨੇਡਾ ਦੇ ਸ਼ੋਰੂਮ ਵਿੱਚੋਂ ਚੋਰੀ ਕਰ ਕੈਨੇਡਾ ਵਿੱਚ ਰਹਿੰਦੇ ਪੰਜਾਬੀਆਂ ਨੂੰ ਪਵਾਈਆਂ ਲਾਹਣਤਾਂ। ਇਹ ਲੜਕੀ ਨਵਨੀਤ ਕੌਰ ਵਾਸੀ ਪਿੰਡ ਹਰੀਕੇ ਦੀ ਜੰਮਪਲ ਹੈ, ਜੋ ਆਈਲੈਟਸ ਕਰ ਕੈਨੇਡਾ ਵਿੱਚ ਆਪਣੇ ਸੁਪਨੇ ਸਾਕਾਰ ਕਰਨ ਆਈ ਸੀ। ਗੁਰਤੇਜ ਦੇ ਸਾਰੇ ਟੱਬਰ ਦਾ ਮੂੰਹ ਅੱਡਿਆ ਰਹਿ ਗਿਆ, ਪਰ ਗੁਰਤੇਜ ਨੇ ਟੀਵੀ ਬੰਦ ਕਰ ਦਿੱਤਾ ਤੇ ਆਪ ਬਾਹਰ ਚਲਿਆ ਗਿਆ। ਖੇਤੀ ਦੀ ਐਸੀ ਤਕਨੀਕ ਨੂੰ ਲੋਕ ਦੂਰੋਂ ਦੂਰੋਂ ਵੇਖਣ ਆਉਂਦੇ। ਫਿਰ ਇੱਕ ਦਿਨ ਉਸ ਨੂੰ ਇੱਕ ਆਫਰ ਆਇਆ ਕੈਨੇਡਾ ਜਾਣ ਦਾ। ਸਾਰੇ ਪਰਿਵਾਰ ਦਾ ਚਾਅ ਨਹੀਂ ਸੀ ਚੁੱਕਿਆ ਜਾ ਰਿਹਾ। ਗੁਰਤੇਜ ਦਾ ਸੁਪਨਾ ਸਾਕਾਰ ਹੋ ਗਿਆ ਸੀ। ਉਹ ਹੁਣ ਕਦੋਂ ਵੀ ਕੈਨੇਡਾ ਆ ਜਾ ਸਕਦਾ ਸੀ। ਗੁਰਤੇਜ ਦਾ ਵਿਆਹ ਵੀ ਕਰ ਦਿੱਤਾ ਗਿਆ। ਬਹੁਤ ਸਿਆਣੀ ਕੁੜੀ ਸੀ ਕਰਮਜੀਤ। ਸਾਰੇ ਹੀ ਪਰਿਵਾਰ ਨੂੰ ਬਹੁਤ ਖੁਸ਼ ਰੱਖਦੀ ਸੀ। ਸੋ ਨਵਨੀਤ ਨੂੰ ਆਪਣੇ ਕੀਤੇ ਦੀ ਸਜ਼ਾ ਮਿਲ ਚੁੱਕੀ ਸੀ। ਕਹਾਣੀ ਦਾ ਮਕਸਦ ਇਹ ਸੀ ਕਿ ਕਿਸੇ ਨੂੰ ਕਿਸੇ ਦੀਆਂ ਭਾਵਨਾਵਾਂ ਨਾਲ ਖੇਡਣ ਦਾ ਕੋਈ ਅਧਿਕਾਰ ਨਹੀਂ। ਪਹਿਲਾਂ ਲੋਕ ਕਹਿੰਦੇ ਸੀ ਕਿ ਮੁੰਡੇ ਕੁੜੀਆਂ ਨੂੰ ਧੋਖਾ ਦਿੰਦੇ ਆ, ਪਰ ਹੁਣ ਕੁੜੀਆਂ ਵੀ ਕਿਸੇ ਗੱਲੋਂ ਘੱਟ ਨਹੀਂ। ਧੋਖੇ ਵਿੱਚ ਰੱਖ ਕਿਸੇ ਦਾ ਘਰ ਉਜਾੜਨਾ ਗਲਤ ਗੱਲ ਆ। ਸਮਾਜ ਵਿੱਚ ਅਕਸਰ ਗੱਲਾਂ ਹੋ ਰਹੀਆਂ ਨੇ, ਮਾਪੇ ਪੈਲੀਆਂ ਵੇਚ ਨੂੰਹਾਂ ਨੂੰ ਕੈਨੇਡਾ ਭੇਜ ਦਿੰਦੇ ਆ, ਪਰ ਬਾਅਦ ਵਿੱਚ ਦੇ ਹਾਲਾਤ ਆਪਣੇ ਤੋਂ ਲੁਕੇ ਨਹੀਂ।
ਸੋ ਇਹੋ ਜਿਹੇ ਧੋਖਿਆਂ ਤੋਂ ਬਚੋ।